ਗਦਰ ਪਾਰਟੀ ਦੇ ਸਥਾਪਨ ਦੇ ਦਿਨ ਤੇ ਕਤਰ ਭੈਣੋਂ ਤੇ ਭਰਾਓ ਗਦਰ ਪਾਰਟੀ ਦਾ ਹੋਣ ਚਾਉਣਾ ਕੋਈ ਸਧਾਰਨ ਘਟਨਾ ਨਹੀਂ ਸੀ ਇੱਕ ਸਦੀ ਤੋਂ ਵੱਧ ਸਮਾਂ ਪਹਿਲਾਂ ਗਦਰ ਪਾਰਟੀ ਦਾ ਹੋਣ ਚਾਉਣਾ ਸਾਡੇ ਵਾਸਤੇ ਇਤਿਹਾਸਕ ਇਸ ਕਰਕੇ ਹੈ ਕਿ ਜਿਹੜੀਆਂ ਕਟਨਾਵਾਂ ਜਿਹੜੀਆਂ ਗੱਲਾਂ ਸਾਡੇ ਕੀਰਤੀ ਲੋਕਾਂ ਨਾਲ ਉਸ ਸਮੇਂ ਵਾਪਰ ਰਹੀਆਂ ਸੀ ਅੰਗਰੇਜ਼ੀ ਸਾਮਰਾਜ ਵੱਲੋਂ ਉਹਨਾਂ ਹਾਲਤਾਂ ਦੇ ਵਿੱਚ ਸਾਡੇ ਦੇਸ਼ ਦੇ ਕੀਰਤੀ ਲੋਕ ਬਰੇਸ਼ਾ ਵਿੱਚ ਜਾ ਕੇ ਮਜ਼ਦੂਰੀਆਂ ਕਰ ਰਹੇ ਸੀ ਜੋ ਜਲਾਲਤਾ ਉਹਨਾਂ ਨੇ ਸਹਿਆਂ ਉਹਨਾਂ ਨੂੰ ਆਪਣੇ ਹਿੱਤ ਜਿੰਨੇ ਮਿੱਟੀ ਨਾਲ ਆਪਣੀ ਮਿੱਟੀ ਨਾਲ ਜੁੜੇ ਹੋਏ ਸੀ ਉਹਨਾਂ ਤੋਂ ਇਹ ਬਰਦਾਸ਼ਤ ਨਾ ਹੋਈਆ ਉਹਨਾਂ ਨੇ ਇੱਕ ਹਥਿਆਰਬੰਦ ਵਿਗਾਵਤ ਦਾ ਬੋੜਾ ਬੀੜਾ ਚੁੱਕ ਕੇ ਇਥੋ ਦੀ ਅੰਗਰੇਜ਼ੀ ਹਕੂਮਤ ਨੂੰ ਬਾਹਰ ਕੱਢਣ ਦਾ ਜੋ ਫੈਸਲਾ ਕੀਤਾ ਪਾਵੇਂ ਹੋ ਸਾਡੀਆਂ ਜਥੇਬੰਦੀਆਂ ਇੱਕ ਜਨ ਤੱਕ ਜਥੇ ਬੰਦੀਆਂ ਨੇ ਇਹ ਗਦਰ ਪਾਰਟੀ ਦਾ ਪ੍ਰੋਗਰਾਮ ਇੱਕ ਪਾਰਟੀ ਪ੍ਰੋਗਰਾਮ ਹੈ ਜਿਹੜੀ ਮੰਗ ਸੀ ਗਦਰ ਪਾਰਟੀ ਦੀ ਕਿ ਸਾਮਰਾਜ ਦੇ ਲੁੱਟ ਦਾ ਖਾਤਮਾ ਸਾਮਰਾਜ ਨੂੰ ਭਜਾਏ ਤੋਂ ਬਗੈਰ ਕੀਤਾ ਨਹੀਂ ਜਾ ਸਕਦਾ ਅੱਜ ਵੀ ਉਹ ਬਰਕਰਾਰ ਹੈ ਉਹਦੇ ਰੂਪ ਭਾਵੇਂ ਬਦਲੇ ਐ ਪਰ ਉਹ ਲੁੱਟ ਉਸੇ ਤਰ੍ਹਾਂ ਜਨ ਉਸ ਤੋਂ ਵੀ ਵੱਧ ਤਰੀਕੇ ਨਾਲ ਹੋ ਰਹੀ ਹੈ ਕਿਉਂਕਿ ਸਾਡੀ ਜਿਹੜੀ ਇੱਥੋਂ ਦੀ ਕਮੇਟੀ ਹੈ ਯਾਦਗਾਰ ਯਾਦਗਾਰ ਹਾਲ ਕਮੇਟੀ ਨੇ ਅੱਜ ਦੇ ਦਿਨ ਤੇ ਕਿਸਾਨ ਜਿੱਥੇ ਬੰਦੀਆਂ ਨੂੰ ਸੱਦਾ ਦੇ ਕੇ ਉਹਨਾਂ ਦੇ ਈਸ਼ੂਆਂ ਤੇ ਬੁਲਾਉਣ ਦਾ ਜਿਹੜਾ ਪੈਂਤੜਾ ਲਿਆ ਕਿਉਂਕਿ ਇਸ ਇਤਿਹਾਸਿਕ ਦਿਨ ਤੇ ਇਹਨਾਂ ਨੇ ਜ਼ਰੂਰੀ ਸਮਝਿਆ ਵੀ ਇਸ ਗੱਲ ਨੂੰ ਵੀ ਲੋਕਾਂ ਤੱਕ ਲੈ ਕੇ ਜਾਣ ਦਾ ਕਪਰਾਲਾ ਕੀਤਾ ਜਾਵੇ ਕਿ ਇਸ ਲਹਿਰ ਦੇ ਨਾਲ ਸਾਡੇ ਕੀਰਤੀ ਲੋਕਾਂ ਦੀ ਸਾਝ ਬਣਦੀ ਕਿ ਨਹੀਂ ਸੀ ਤੇ ਜਿਹੜੇ ਰਾਜ ਦੇ ਵਿੱਚ ਅਸੀਂ ਵਸ ਰਹੇ ਹਾਂ ਇਸ ਰਾਜ ਦੇ ਪੈਂਤੜੇ ਅੰਗਰੇਜ਼ੀ ਹਕੂਮਤ ਦੇ ਨਾਲੋਂ ਵੱਖਰੇ ਕਿੰਨੇ-ਕਨੇ ਤੇ ਉਹਨਾਂ ਨਾਲ ਮਿਲਦੇ ਕਿੰਨੇ ਜੇ ਇਥੋਂ ਕੋਈ ਬਲਾਰਾ ਬੋਲ ਕੇ ਕੁਝ ਕਹਿ ਰਿਹਾ ਹੈ ਤਾਂ ਸਾਨੂੰ ਇਹੀ ਸੰਕੇਤ ਦਿੰਦਾ ਹੈ ਕਿ ਵਝੋ ਇਹ ਗੱਲ ਕੀ ਬਣ ਗਈ ਇਹਨੂੰ ਕਹੀਏ ਸਾਡਾ ਦੇਸ਼ ਇਹਨੂੰ ਕਹੀਏ ਆਪਾਂ ਵੀ ਸਾਡੀ ਸਰਕਾਰ ਹੈ ਜੇ ਫਿਰ ਸਾਡੀ ਨਹੀਂ ਤਾਂ ਸਾਡੇ ਕੌਣ ਹੋਣ ਜਿਹੜੇ ਸਾਡੇ ਨੇ ਤਾਂ ਫਿਰ ਸਾਡੇ ਲਈ ਉਹ ਕੀ ਕਰਨਾ ਇਹ ਸਾਡੇ ਵਾਸਤੇ ਸਵਾਲ ਖੜਾਉਂਦਾ ਜਿੱਥੋਂ ਤੱਕ ਕੌਮੀ ਖੇਤੀ ਨੀਤੀ ਖਰੜੇ ਦਾ ਸਵਾਲ ਹੈ ਇਸ ਤੋਂ ਪਹਿਲਾਂ ਜ਼ਿਕਰ ਕਰਕੇ ਗਏ ਨੇ ਸਾਥੀ ਤਿੰਨ ਕਾਨੂੰਨਾਂ ਦੀ ਲੜਾਈ ਜਿਹੜੀ ਆਪਾਂ ਦਿੱਲੀ ਲੜੀ ਸੀ ਉਹ ਤਿੰਨ ਕਾਨੂੰਨਾਂ ਤੇ ਇਹ ਖੇਤੀ ਕੌਮੀ ਨੀਤੀ ਖਰੜੇ ਦਾ ਆਪਸ ਵਿੱਚ ਕੋਈ ਵੀ ਫਰਕ ਨਹੀਂ ਹੈ ਸਭੋਂ ਇਹ ਕਿਹਾ ਜਾ ਸਕਦਾ ਹੈ ਵੀ ਇਹ ਉਸ ਤੋਂ ਜ਼ਿਆਦਾ ਖਤਰਨਾਕ ਹੈ ਕਿਉਂਕਿ ਦਿੱਲੀ ਤਿੰਨ ਕਾਨੂੰਨ ਵਾਪਸ ਲੈਣ ਵੇਲੇ ਪਾਰਲੀਮੈਂਟ ਦੇ ਵਿੱਚ ਮੋਦੀ ਦੇ ਭਾਸ਼ਣ ਦੇ ਵਿੱਚ ਇੱਕ ਸ਼ਬਦ ਤੁਸੀਂ ਸੁਣਿਆ ਹੋਣਾ ਕਿ ਮੈਂ ਮਾਫੀ ਚਾਹੁੰਨਾ ਤੁਹਾਨੂੰ ਸਮਝਾ ਨਹੀਂ ਸਕਿਆ ਉਹ ਸਾਡੇ ਤੋਂ ਮਾਫੀ ਨਹੀਂ ਸੀ ਚਾਹੁੰਦਾ ਆਪ ਦੇ ਪਰਭੂਆਂ ਤੋਂ ਉਹਨੇ ਮਾਫੀ ਮੰਗੀ ਸੀ ਕਿ ਮੇਰਾ ਤਰੀਕਾ ਕਰ ਠੀਕ ਨਹੀਂ ਸੀ ਮੈਂ ਲਾਗੂ ਜ਼ਰੂਰ ਕਰੂੰਗਾ ਇਹ ਸ਼ੰਕੇ ਖੜੇ ਹੁੰਦੇ ਸੀ ਤੇ ਸ਼ੰਕੇ ਸੱਚ ਸਾਬਤ ਹੋਇਆ ਭਾਵੇਂ ਕਿਹਾ ਗਿਆ ਇਹ ਦੇ ਖੜਲੇ ਚ ਕਿ ਸਟੇਟਾਂ ਦਾ ਵਿਸ਼ਾ ਇਹ ਸਟੇਟਾਂ ਕਰਨ ਸਾਥੀ ਗਣ ਆਕੇ ਗਏ ਨੇ ਕਿ ਉਹਨਾਂ ਨੇ ਜਿਹੜੀ ਆਪਣੀ ਮੰਡੀ ਕਰਨ ਇਹਦਾ ਨਿੱਜੀਕਰਨ ਕਰਨਾ ਅਰਧ ਸਰਕਾਰੀ ਕਰਨਾ ਜਾਂ ਸਾਂਝੀ ਕਰਨਾ ਇਹਦਾ ਇੱਕ ਪੈਂਚੜਾ ਲਿਆ ਕਿ ਸਾਰੀਆਂ ਸਰਕਾਰੀ ਮੰਡੀਆਂ ਦਾ ਨਿੱਜੀਕਰਨ ਤੇ ਸਰਕਾਰੀ ਸਾਂਝੀਦਾਰ ਵਾਲੀਆਂ ਮੰਡੀਆਂ ਚ ਤਬਦੀਲ ਕੀਤੀਆਂ ਜਾਣ ਕਿਉਂਕਿ ਕਿਸੇ ਵੀ ਮੂਵਮੈਂਟ ਦੇ ਵਿੱਚ ਅੱਜ ਤੱਕ ਕਿਸਾਨਾਂ ਦੀ ਮੂਵਮੈਂਟ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਕਰਕੇ ਹਰਿਆਣੇ ਦੇ ਵਿੱਚ ਇਹ ਗੱਲ ਕਦੇ ਨਹੀਂ ਉਠੀ ਕਿ ਸਰਕਾਰੀ ਮੰਡੀਆਂ ਦੇ ਵਿੱਚ ਪ੍ਰਾਈਵੇਟ ਸਾਂਝੇਦਾਰੀ ਦੀ ਕੋਈ ਲੋੜ ਹੈ ਇਹ ਜਰੂਰ ਗੱਲ ਹੁੰਦੀ ਰਹੀ ਹੈ ਕਿ ਇਹ ਮੰਡੀ ਸਿਸਟਮ ਬਹੁਤ ਵਧੀਆ ਪੂਰੇ ਏਸ਼ੀਆ ਦੇ ਵਿੱਚ ਇਹਦੇ ਵਿੱਚ ਹੋਰ ਸੁਧਾਰਾਂ ਦੀ ਲੋੜ ਤਾਂ ਹੈ ਪਰ ਇੱਥੇ ਕਿਸੇ ਪ੍ਰਾਈਵੇਟ ਦਾਖਲ ਹੁੰਦਾ ਜੀ ਦੀ ਦੌੜ ਨਹੀਂ ਇੱਕ ਦਿਨ ਸਵਾਲ ਹੀ ਨਹੀਂ ਉਠਿਆ ਬਿਆਰ ਹੋ ਸਾਨੂੰ ਮੰਡੀਆਂ ਬਣਾ ਦਿਓ ਸੈ ਲੋਕ ਦਾਮਾਂ ਨੂੰ ਮੰਡੀਆਂ ਬਣਾ ਦਿਓ ਜਨਿਤ ਖੇਤ ਤੋਂ ਪੇਟ ਤੱਕ ਇਹ ਸਾਰੀ ਖਰੀਦਦਾਰੀ ਦਾ ਪ੍ਰਬੰਧ ਵੱਡੇ ਥੋਕ ਵਪਾਰੀਆਂ ਦੇ ਹੱਥਾਂ 'ਚ ਦੇ ਦਿਓ ਟੈਕਸ ਖਤਮ ਕਰ ਦਿਓ ਲੇਵੀ ਖਤਮ ਕਰ ਦਿਓ ਇਕਲ ਸੰਸਤੇ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਕੋਈ ਫਰੀਦਿਆ ਖਰੀਦ ਕਰੀ ਜਾਵੇ ਇਹ ਛੋਟ ਦੇ ਦਿਓ ਆਨਲਾਈਨ ਵਪਾਰ ਨੂੰ ਖੁੱਲ੍ਹ ਦੇ ਦਿਓ ਜਿਹਨੇ 7 8 ਦਸ ਇਹ ਹੈ ਜੇ ਨੁਕਤੇ ਨੇ ਜਿਹੜੇ ਐ ਸਬਤ ਕਰ ਰਹੇ ਨੇ ਕਿ ਮੰਡੀ ਸਿਸਟਮ ਹੈ ਜਿਹੜਾ ਪੁਰਾਣਾ ਮੰਡੀ ਸਿਸਟਮ ਹੈ ਉਹਨੂੰ ਖਤਮ ਕਰੋ ਤੇ ਇਹ ਦੇਚ ਦੁਨੀਆ ਦੀਆਂ ਚਾਰ ਵੱਡੀਆਂ ਕੰਪਨੀਆਂ ਜਿਹੜੀਆਂ ਖਾਣ ਵਾਲੀਆਂ ਵਸਤਾਂ ਦਾ ਵਪਾਰ ਕਰਦੀਆਂ ਨੇ ਏਡੀਐਮ ਬੂੰਗਾ ਕਾਰਗਲ ਤੇ ਡ੍ਰੈਪਸ ਜਿਨ੍ਹਾਂ ਦਾ ਦੁਨੀਆ ਦੇ 70% ਵਪਾਰ ਦੇ ਉੱਤੇ ਪੂਰਾ ਕਬਜ਼ਾ ਹੈ ਜਿਹੜੀਆਂ ਲਗਭਗ ਪੌੜਾ ਹਿੱਸਾ ਦੁਨੀਆ ਦਾ ਉਹਨਾਂ ਦੇ ਕਬਜ਼ੇ ਚ ਹੈ ਉਹ ਕੰਪਨੀਆਂ ਵਾਸਤੇ ਇਹ ਰਾਹ ਖੋਲਣ ਦਾ ਜਿਹੜਾ ਆ ਕਾਨੂੰਨ ਲਿਆਂਦਾ ਹੈ ਇਹ ਉਹ ਰਾਹ ਹੈ ਜਿਹਨੇ ਖੇਤੀ ਕਿਹਾ ਜਾਂ ਤੰਦਾ ਕਿ ਖੇਤ ਤੋਂ ਪੇਟ ਤੱਕ ਦੇ ਪ੍ਰੋਸੈਸ ਦੌਰਾਨ ਜਿਹਨੇ ਖੇਤਾਂ ਦੀ ਪੈਦਾਵਾਰ ਤੋਂ ਲੈ ਕੇ ਮਨੁੱਖ ਦੇ ਪੇਟ ਤੱਕ ਜਦੋਂ ਇਹ ਪਹੁੰਚਦੀ ਹੈ ਇਹਦੇ ਵਿੱਚ ਵਿਚਾਲੇ ਕਿੰਨੇ ਲੋਕ ਨੇ ਜਿਨ੍ਹਾਂ ਨੂੰ ਰੋਜ਼ਗਾਰ ਮਿਲਦਾ ਪਹਿਲਾਂ ਬਢਾਈ ਹੁੰਦੀ ਹੈ ਕਟਾਈ ਹੁੰਦੀ ਹੈ ਭਰਾਈ ਹੁੰਦੀ ਹੈ ਟਰਾਈ ਹੁੰਦੀ ਹੈ ਲਹਾਈ ਹੁੰਦੀ ਹੈ ਸਫਾਈ ਹੁੰਦੀ ਹੈ ਸਲਾਈ ਹੁੰਦੀ ਹੈ ਇਹਟੋ ਆਈ ਹੁੰਦੀ ਐ ਕਿੰਨੇ ਫਿਰ ਉਹਨਾਂ ਮਾਰਕ ਉਹਦੇ ਵਿੱਚ ਆੜਤੀਆ ਵਗੈਰਾ ਵੀ ਹੁੰਦਾ ਐ ਮਾਰਕੀਟ ਕਮੇਟੀਆਂ ਵਗੈਰਾ ਵੀ ਹੁੰਦੀਆਂ ਨੇ ਇਹ ਸਾਰੇ ਨੇ ਸਾਰੀਆਂ ਬਤਨ ਕਿੰਨੇ ਲੋਕਾਂ ਨੂੰ ਵਿੱਚੋਂ ਕੱਢਤਾ ਇਸੇ ਸੈਕਟਰ ਦੇ ਵਿੱਚ ਜੇ ਖਰਚਿਆਂ ਦੇ ਸੈਕਟਰ 'ਚ ਲੈਣਾ ਹੋਵੇ ਉਹਦੇ ਵਿੱਚ ਕਿੰਨੇ ਲੋਕ ਆਉਂਦੇ ਨੇ ਇੱਥੋਂ ਤੱਕ ਜੀ ਇਹ ਸਾਰੇ ਨੇ ਸਾਰੇ ਹਿੱਸਿਆਂ ਨੂੰ ਬਾਹਰ ਕੱਢਣਾ ਤੇ ਇਹ ਨਾਲੋ ਲਿਖਦੇ ਐ ਇਸ ਅਖਾੜੇ ਦੇ ਵਿੱਚ ਕਿ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਇਹੋ ਜੀ ਅਦਾਰਾ ਹੋਣਾ ਚਾਹੀਦਾ ਮੰਡੀ ਸਿਸਟਮ ਹੋਣਾ ਚਾਹੀਦਾ ਜਿਹਦੇ ਕੋਲੇ ਆਪਣੀਆਂ ਰੇਲਾਂ ਹੋਣ ਆਪਣੀਆਂ ਖੁਸ਼ਕ ਬੰਦਰਗਾਹਾਂ ਹੋਣ ਆਪਦੇ ਸਮੁੰਦਰੀ ਜਹਾਜ਼ ਹੋਣ ਜ ਜਿਹਨਾਂ ਕੋਲ ਢੋਟ-ਭੋਈ ਦਾ ਸਾਰਾ ਪ੍ਰਬੰਧ ਹੋਵੇ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਹੋਣਾ ਚਾਹੀਦਾ ਇਹ ਇਹਨਾਂ ਦੇ ਆ ਸੁਝੇਸ਼ਨ ਹਨ ਫਿਰ ਇਹਦਾ ਮਤਲਬ ਇਹ ਕਿ ਨਾਲ ਉਹਨਾਂ ਨੇ ਵੀ ਲਿਖਿਆ ਵੀ ਇਹ ਜਿਹੜੀਆਂ ਕੰਪਨੀਆਂ ਨੇ ਇਹ ਕੰਪਨੀਆਂ ਕੰਟੈਕਟ ਤੇ ਵੀ ਲੈਂਦੀਆਂ ਨੇ ਇਹ ਪ੍ਰੋਸੈਸਿੰਗ ਵੀ ਕਰਦੀਆਂ ਨੇ ਇਹ ਜ਼ਮੀਨਾਂ ਵੀ ਖਰੀਦਦੀਆਂ ਨੇ ਤੇ ਇਹ ਵੱਡੀ ਪੱਧਰ ਤੇ ਪੂੰਜੀ ਨਿਵੇਸ਼ ਕਰਕੇ ਜ਼ਮੀਨਾਂ ਨੂੰ ਆਪਣੇ ਹੈਕਟੇਰ ਕਰਕੇ ਜਿਹਨੇ ਅੰਕੜਾ ਇਹਨਾਂ ਦਾ ਵੀ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੇ ਲਗਭਗ 20 ਤੋਂ ਲੈ ਕੇ 25 ਲੱਖ ਹੈਕਟੇਅਰ ਜ਼ਮੀਨਾਂ ਇਹਨਾਂ ਕੰਪਨੀਆਂ ਨੇ ਖਰੀਦ ਲਈਆ ਪੱਲੇ ਕਰ ਲਈ ਤੇ ਇਹ ਸਾਰਾ ਕੁਝ ਆ ਖੇਤੀ ਨੀਤੀ ਦੇ ਵਿੱਚ ਇਹਦਾ ਆ ਰਹਿ ਹੈ ਜੇ ਨਹੀਂ ਆਨਲਾਈਨ ਵਪਾਰ ਨੂੰ ਜਿਵੇਂ ਕਿ ਇਸ ਇਹ ਚਾਰ ਵੱਡੀਆਂ ਕੰਪਨੀਆਂ ਇਹ ਖੇਤੀ ਸੈਕਟਰ ਦੇ ਵਿਚਾਰੀਆਂ ਨੇ ਤੇ ਇਸੇ ਤਰ੍ਹਾਂ ਜਿਹੜਾ ਪਰਚੂਨ ਖੇਤਰ ਹੈ ਜਿਹਦੇ ਨਾਲ ਅਸੀਂ ਲਗਭਗ ਜੁੜੇ ਹੋਏ ਹਾਂ ਬਹੁਤ ਸਾਰੇ ਸਾਥੀ ਕਹਿ ਦਿੰਦੇ ਨੇ ਕਿ ਯਾਰ ਪਰਚੂਨ ਖੇਤਰ ਦੇ ਨਾਲ ਤੁਸੀਂ ਗੱਲ ਕਰਦੇ ਹੋ ਪਰਚੂਨ ਖੇਤਰ ਵਾਲਿਆਂ ਨੂੰ ਕਰਨੀ ਚਾਹੀਦੀ ਹੈ ਹੁਣ ਪਰਚੂਨ ਖੇਤਰ ਦੀ ਗੱਲ ਕਿਸਾਨ ਤੇ ਮਜ਼ਦੂਰ ਕਿਉਂ ਕਰਨ ਇਸ ਗੱਲ ਦਾ ਸਵਾਲ ਖੜਾ ਹੁੰਦਾ ਹੈ ਹੁਣ ਅਸੀਂ ਕਰਦੇ ਕਿਉਂ ਆਪਣਾ ਅਸੀਂ ਕਰਦੇ ਇਸ ਕਰਕੇ ਆ ਵੀ ਸਾਡਾ ਪਰਚੂਨ ਖੇਤਰ ਤੋਂ ਬਗੈਰ ਸਰਦੇ ਨਹੀਂ ਸਾਨੂੰ 6 ਮਹੀਨਾ ਬਾਅਦ ਸਾਡੇ ਪੈਸੇ ਹੱਥ ਚ ਆਉਂਦੇ ਆ ਅਸੀਂ 6 ਮਹੀਨੇ ਬਾਅਦ ਉਹਦਾ ਸਮਾਨ ਦੇ ਪੈਸੇ ਦੇ ਕੇ ਆਉਂਦੇ ਆ ਜਿਹੜੇ ਇਹ ਵੱਡੇ ਵੱਡੇ ਸ਼ੋਪਿੰਗ ਮਾਲ ਨੇ ਮੈਨੂੰ ਤਾਂ ਸਾਨੂੰ ਉਧਾਰ ਦਿੰਦੇ ਇੱਕ ਥੇਲੇ ਦਾ ਪੈਸਾ ਵੀ ਸਮਾਨ ਨਹੀਂ ਉਧਾਰ ਦਿੰਦੇ ਉਹ ਤਾਂ ਆਨਲਾਈਨ ਕਹਿਣਗੇ ਪੇਮੈਂਟ ਕਰੋ ਉਹ ਤਾਂ ਨਕਦ ਪੇਮੈਂਟ ਲੱਭਣਗੇ ਇਹਸ ਕਰਕੇ ਜਿਹੜਾ ਪਰਚੂਨ ਖੇਤਰ ਦੇ ਵਿੱਚ ਵੱਡੀਆਂ ਚਾਰ ਵੱਡੀਆਂ ਚਾਰ ਪੰਜ ਵੱਡੀਆਂ ਕੰਪਨੀਆਂ ਉਧਰ ਵੀ ਆ ਰਹੀਆਂ ਨੇ Amazon ਹੈ ਬਾਅਲ ਮਾਰਟ ਹੈ ਦੁਨੀਆ ਦੀਆਂ ਮਸ਼ਹੂਰ ਵੱਡੀਆਂ ਕੰਪਨੀਆਂ Flipkart ਹੈ D Mart ਹੈ ਕਾ ਰਾਜਸਥਾਨ ਦੀ ਹਿੰਦੂਸਤਾਨ ਦੀ ਬਹੁਤ ਵੱਡੀ ਕੰਪਨੀ ਹੈ ਜਨੇ ਇਹਨਾਂ ਸਾਰਿਆਂ ਦੇ ਵਿੱਚ ਪ੍ਰਚੂਨ ਖੇਤਰ ਦੇ ਵਿੱਚ ਐਨਾ ਜੋਰ ਜਿਹਦੀ ਭਗਵੰਤ ਮਾਨੀ ਗੱਲ ਕਰਦਾ ਹੁੰਦਾ ਸੀ ਇੱਥੇ ਮੀਟਿੰਗ ਦੇ ਵਿੱਚ ਕਿ ਉਹਦਾ ਮਾਲ ਜੇ ਦਿੱਲੀੋਂ ਮੰਗਵਾਉਣਾ ਸਸਤਾ ਮਿਲਦਾ ਜੇ ਪੰਜਾਬ ਚੋਂ ਮੰਗਵਾਉਣਾ ਮਹਿੰਗਾ ਮਿਲਦਾ 1624 ਕਰੋੜ ਰੁਪਈਆ ਇੱਕ ਦਿਨ ਦੀ ਆਮਦਨ ਦੀ ਆਪਣੇ ਵਪਾਰ ਮੰਤਰੀ ਆ ਜਿਹੜਾ ਉਹ ਪੁਸ਼ ਗੋਲ ਉਹਦੀ ਆਪਦੀ ਸਟੇਟਮੈਂਟ ਹੈ ਕਿ ਦੋ ਮਹੀਨਿਆਂ ਦਾ ਅੰਕੜਾ ਦਿੱਤਾ ਉਹਨੇ ਸਤੰਬਰ ਤੇ ਅਕਤੂਬਰ ਦਾ 2023 ਦਾ ਕਿ ਦੋ ਮਹੀਨਿਆਂ ਦੇ ਵਿੱਚ ਉਹਨਾਂ ਨੇ 720 ਆਰਡਰ ਸਪਲਾਈ ਕੀਤੇ ਜਾਨੀ 12 ਕਰੋੜ ਆਰਡਰ ਇੱਕ ਦਿਨ ਦੇ ਵਿੱਚ ਉਹਨਾਂ ਨੇ ਮਤਲਬ ਪੇਮੈਂਟ ਸਪਲਾਈ ਕਰ ਤੇ ਭੁਗਤਾ ਦੇ 12 ਕਰੋੜ ਇਹਦੇ ਨਾਲ ਕਹਿੰਦਾ ਵੀ ਆਉਂਦੇ ਕੁਝ ਸਾਲਾਂ 'ਚ 10 ਕਰੋੜ ਪਰਚੂਨ ਖੇਤਰ ਦੇ ਜਿਹੜੇ ਕੰਮ ਇਹਨੇ ਵਪਾਰੀ ਦੇ ਤਕਾਂਦਰ ਦੇ ਬੇਲੇ ਹੋ ਜਾਣਗੇ 10 ਕਰੋੜ ਇਸ ਤਰ੍ਹਾਂ ਦਾ ਹੱਲਾ ਪਰਚੂਨ ਖੇਤਰ ਤੇ ਵੀ ਹੋ ਰਿਹਾ ਹੈ ਇਸ ਤਰ੍ਹਾਂ ਦਾ ਹੱਲਾ ਮਜ਼ਦੂਰਾਂ ਤੇ ਵੀ ਹੋ ਰਿਹਾ ਹੈ ਚਾਰ ਲੇਬਰ ਕੋਰਟ ਉਹਨਾਂ ਤੇ ਲਟਕ ਰਹੇ ਨੇ ਜਦੋਂ ਖੇਤੀ ਕਾਨੂੰਨ ਆਏ ਨੇ ਉਹਨਾਂ ਦੇ ਨਾਲ ਲੱਗਦੀ ਕਰੋਨਾ ਵੇਲੇ ਹੀ ਇਹ ਚਾਰ ਲੇਬਰ ਕਾਨੂੰਨ ਜਿਨ੍ਹਾਂ ਦੀ 20 ਮਈ ਦੀ ਹੜਤਾਲ ਆ ਰਹੀ ਹੈ ਹੁਣ ਉਹਨਾਂ ਤੇ ਉਵੇਂ ਲਟਕ ਰਹੇ ਨੇ ਤੇ ਛੋਟੀ ਇੰਡਸਟਰੀ ਹੈ ਜਿਹੜੀ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ 2 ਲੱਖ ਇੰਡਸਟਰੀ ਛੋਟੀ ਹੈ ਜਿਹੜੀ ਲਗਭਗ 12 ਲੱਖ ਲੋਕਾਂ ਨੂੰ ਰੋਜ਼ਗਾਰ ਦਿੰਦੀ ਹੈ ਉਹ ਵੀ ਖਤਮ ਹੋਣ ਜਾ ਰਹੀ ਹੈ ਹੁਣ ਇਹ ਬਣ ਕੇ ਗਿਆ ਕਿ ਇਹ ਅਟੈਕ ਕੱਲਾ ਕਿਸਾਨਾਂ ਤੇ ਨਹੀਂ ਹੈ ਇਹ ਦੁਨੀਆ ਦੇ ਕਿਰਤੀ ਲੋਕਾਂ ਦੇ ਵਿੱਚ ਹਹਾਕਾਰ ਇਸ ਕਰਕੇ ਮੱਚੀ ਹੋਈ ਹੈ ਕਿ ਸਾਮਰਾਜੀ ਪੁਲਸੀਆ ਵਾਲੇ ਦੇਸ਼ ਜਿਹੜੇ ਵੱਡੇ ਮੁਲਕ ਨੇ ਉਹਨਾਂ ਦੀਆਂ ਤਿੰਨ ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਜਿੰਨਾਂ ਨੇ ਬਕਾਇਦਾ ਬੀਤੀਆਂ ਤਏ ਨੇ ਜਿਹੜਾ ਸਾਥੀ ਹੁਣੀ ਗੱਲ ਕਰਕੇ ਗਿਆ ਕਿ ਫ੍ਰੀ ਟ੍ਰੇਡ ਐਗਰੀਮੈਂਟ ਉਹ ਉਹ ਐਗਰੀਮੈਂਟ ਅੱਜ ਦੇ ਨਹੀਂ ਹੋਏ ਹੋਏ ਨਰਸਿਮਾ ਰਾਓ ਵੇਲੇ ਹੋਏ ਐ ਬੇਸ਼ਬਦਾ ਹੋ 8ਵਾਂ ਸਮਝੌਤਾ ਡਬਲਯੂਟੀ ਦਾ ਜਿਹਦੇ ਤੇ ਬੜਾ ਰੌਲਾ ਪੈਣ ਤੋਂ ਬਾਅਦ ਖੇਤੀ ਸਬੰਧੀ ਦੇ ਗਾਰਡ ਸਮਝੌਤੇ ਤਹਿਤ ਸਬਸਿਡੀਆਂ ਕੱਟਣ ਦਾ ਫੈਸਲਾ ਕੀਤਾ ਹੈ ਉਹ ਬਿਉਦੀ ਹਕੂਮਤ ਜੋਰਾਂ ਸ਼ੋਰਾਂ ਨਾਲ ਲਾਗੂ ਕਰਨ ਜਾ ਰਹੀ ਹੈ। ਤੜਾ ਲੈਣ ਲਾਗੂ ਕਰਨ ਜਾ ਰਹੀ ਹੈ। ਤੇ ਹੁਣ ਕਿਹਾ ਜਾ ਰਿਹਾ ਆ ਫ੍ਰੀ ਟ੍ਰੇਡ ਐਗਰੀਮੈਂਟ ਤੇ ਕਿਉਂ ਨਹੀਂ ਪਹਿਲਾਂ ਸਬਸਿਟੀਆਂ ਕਿਉਂ ਨਹੀਂ ਬੰਦ ਕਰ ਦੇ। ਆ ਛੋਟੇ ਜਿਹੜੇ ਅਨਾਜ ਦੇ ਭੰਡਾਰ ਨੇ ਇਹ ਕਿਉਂ ਰੱਖੇ ਨੇ? ਆ ਜਿਹੜੀ ਸਰਕਾਰੀ ਖਰੀਦ ਆ ਇਹਨੂੰ ਬੰਦ ਕਰੋ। ਇਹ ਨਾਟਕ ਪਾਜੀ। ਅਜੰਤਕ ਵੱਡ ਪੱਧਰਾਂ ਦੀ ਜਿਹੜੀ ਤੁਸੀਂ ਕਹਿੰਦੇ ਹੋ ਵੀ 80 ਕਰੋੜ ਲੋਕਾਂ ਨੂੰ ਅਸੀਂ ਸਹੂਲਤ ਦੇ ਰਹੇ ਹਾਂ ਇਹਨੂੰ ਬੰਦ ਕਰੋ ਇਹਦੀ ਲੋੜ ਨਹੀਂ ਹੈ ਅਮਰੀਕਾ ਨੂੰ ਮਾਰਕੀਟ ਦੀ ਲੋੜ ਹੈ ਸਾਨੂੰ ਮੰਡੀ ਦਿਓ ਅਸੀਂ ਮੰਡੀ ਵਾਸਤੇ ਤੁਹਾਡੇ ਨਾਲ ਸਮਝੌਤਾ ਕੀਤਾ ਹੈ ਆ ਫ੍ਰੀ ਟ੍ਰੇਡ ਐਗਰੀਮੈਂਟ ਭਾਈ ਉਹੀ ਗੱਲ ਹੈ ਉਹਨੇ ਮੰਡੀ ਦੇ ਵਿੱਚ ਆਪਣਾ ਮਾਲ ਵੇਚਣਾ ਜੰਗਾ ਕਿਉਂ ਲੱਗਦੇ ਆ ਅਸੀਂ ਸਭ ਰਾਜ ਦੇ ਮੁਲਕਾਂ ਦੇ ਆ ਭਾਈ ਮੰਡੀਆਂ ਦਾ ਰੌਲਾ ਹੁੰਦਾ ਸੀ ਆਹ ਮੰਡੀਆਂ ਦਾ ਰੌਲਾ ਜਦੋਂ ਉਥੋਂ ਕਣਕ ਆ ਕੇ ਡਿੱਗਦੀ ਮੱਕੀ ਆ ਕੇ ਡਿੱਗਦੀ ਖਰੋਟ ਆ ਕੇ ਬਨਾਮ ਆ ਕੇ ਦੁੱਧ ਦੇ ਸਾਰੇ ਪ੍ਰੋਜੈਕਟ ਆ ਗਏ ਫਿਰ ਸਾਡੇ ਮਾਲ ਨੂੰ ਕਿਹਨੇ ਪੁੱਛਣਾ ਬਾਈ ਸਾਨੂੰ ਅਫਸੋਸ ਇਹ ਹੈ ਚੰਗੀ ਗੱਲ ਹੈ ਵੀ ਸਾਥੀਆਂ ਨੇ ਖੁੱਲਾ ਸੱਦਾ ਦੇ ਕੇ ਚਲੋ ਸਾਰਿਆਂ ਨੂੰ ਸੱਦਾ ਵਧੀਆ ਗੱਲ ਤਾਂ ਹੋ ਹੁੰਦੀ ਕਿ ਜੇ ਇਥੇ ਉਹ ਸਾਥੀ ਜਿਹੜੇ ਸਿਰਫ ਕਹਿ ਰਹੇ ਨੇ ਵੀ ਸਾਡੀਆਂ ਆ 12 ਮੰਗਲਾਂ ਤੋਂ ਬਿਨਾਂ 13ਵੀਂ ਮੰਗਤਾਂ ਸੀ ਇਹਦੇ ਵਿੱਚ ਐਡਿਟ ਨਹੀਂ ਕਰ ਸਕਦੇ ਉਹਨਾਂ ਹਾਲਤਾਂ 'ਚ ਜਦੋਂ ਉਹ ਨੀਤੀ 25 ਨਵੰਬਰ ਵਾਲੇ ਦਿਨ ਕੇਂਦਰ ਦੀ ਹਕੂਮਤ 'ਚੋਂ ਨਿਕਲਦੀ ਹੈ ਤੇ 23 ਦਸੰਬਰ ਨੂੰ ਸੰਯੁਕਤ ਮੋਰਚੇ ਦੀ ਕਾਲ ਤੇ ਸਾਰੇ ਭਾਰਤ ਦੇ ਵਿੱਚ ਪ੍ਰੋਗਰਾਮ ਹੋ ਜਾਂਦੇ ਨੇ ਕੁਝ ਦੇ ਨਾਂ ਬਾਅਦ ਸਾਥੀਆਂ ਨੂੰ ਕਿਹਾ ਵੀ ਇਹ ਮੰਗ ਵਿੱਚ ਕਿਉਂ ਨਹੀਂ ਪਾਉਂਦੇ ਵੀ ਤਾਂ ਬਹੁਤ ਜ਼ਰੂਰੀ ਹੈ ਐਮਐਸਪੀ ਦੇ ਗਰੰਟੀ ਕਾਨੂੰਨ ਨਾਲੋਂ ਵੀ ਵੱਡੀ ਹੈ ਇਹ ਇਹ ਕਾ ਕੇ ਸਾਥੀਆਂ ਨੇ ਟਾਲ ਦੇਣਾ ਵੀ ਹਾਕਮ ਇਹ ਕਹਿਣਗੇ ਪਹਿਲਾਂ 12 ਸੀ ਹੁਣ 13 ਹੋ ਗਈਆਂ ਜ਼ਰੂਰੀ ਸੀ ਵੀ ਉਹ ਸਾਥੀਆਂ ਤੋਂ ਵੀ ਇਸ ਗੱਲ ਬਾਰੇ ਪੁੱਛਿਆ ਜਾਂਦਾ ਸਾਥ ਤੋਂ ਤਾਂ ਨਹੀਂ ਜਵਾਬ ਦਿੰਦਾ ਉਹਨਾਂ ਨੇ ਗੱਲ ਹੈ ਵੀ ਕਿ ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਕਰਦੇ ਆ ਉਹ ਐਮਐਸਪੀ ਤੋਂ ਜਮ੍ਹਾਂ ਭੱਜਣ ਜਾ ਰਹੇ ਨੇ ਉਹ ਮੰਡੀਆਂ ਸਥਾਪਨ ਕਰਨ ਜਾ ਰਹੇ ਚੈ ਲੋਕ ਦਾ ਮਨ ਮੰਡੀਆਂ ਬਿਅਰ ਹਾਊਸਾਂ ਨੂੰ ਤੇ ਕੋਲਡ ਸਟੋਰਾਂ ਨੂੰ ਮੰਡੀਆਂ ਬਣਾ ਦੇਣਾ ਚਾਹੁੰਦੇ ਨੇ ਉਹ ਇਹ ਕੋਲਡ ਸਟੋਰਾਂ ਵਾਲਾ ਪਾਸਾ ਵੀ ਛੱਡੋ ਉਹ ਖੇਤਾਂ ਦੇ ਵਿੱਚੋਂ ਸਿੱਧੀ ਪੈਦਾਵਾਰ ਖਰੀਦ ਕੇ ਸਿੱਧੀ ਪੈਦਾਵਾਰ ਖਰੀਦ ਕੇ ਸਿੱਧੇ ਕੰਟੈਕਟਰ ਦੇ ਵਿੱਚੋਂ ਵਿਚੋਲੇ ਸਾਰੇ ਕੱਢਣੇ ਚਾਹੁੰਦੇ ਨੇ ਇਹਨਾਂ ਹਾਲਤਾਂ ਦੇ ਵਿੱਚ ਛੋਟੀ ਖੇਤੀ ਨੇ ਬਹੁਤ ਛੇਦੀ ਚਲੇ ਜਾਣਾ ਇਹ ਬਗਲ ਠੀਕ ਹੈ ਕਿ ਦੇ ਵਿੱਚ ਜਿਹੜੇ ਵੱਡੇ ਜ਼ਿਮੀਂਦਾਰ ਨੇ ਉਹਨਾਂ ਦਾ ਦਾ ਲੱਗ ਸਕਦਾ ਕਿਉਂਕਿ ਛੋਟੇ ਜ਼ਿਮੀਂਦਾਰੋਂ ਨੇ ਤੰਗ ਹੋ ਕੇ ਜ਼ਮੀਨਾਂ ਵੇਚਣੀਆਂ ਨੇ ਉਹਨਾਂ ਨੂੰ ਖਰੀਦਣ ਵਾਸਤੇ ਉਹ ਤਿਆਰ ਨੇ ਤੇ ਵੱਡੀਆਂ ਕੰਪਨੀਆਂ ਵੀ ਜ਼ਮੀਨਾਂ ਦੇ ਕਬਜ਼ਾ ਕਰਨ ਵਾਸਤੇ ਤਿਆਰ ਨੇ ਆਪ ਹੱਤ ਵਾਲਾ ਪ੍ਰੋਜੈਕਟ ਦੀਆਂ ਛੜਕਾਂ ਬਾਈ ਸੂਦੇ ਵਿਕਾਸ ਵਾਸਤੇ ਨਹੀਂ ਕੱਢੀਆਂ ਇਹ ਜਿਹੜੇ ਪੰਜਾਬ ਦੇ ਵਿੱਚ 10 ਸੱਚ ਦੰਪ ਦੰਪ ਬਣਦੇ ਨੇ 10 ਡੰਪ ਸੌਰੀ ਸੱਤ ਡੰਪ ਬਣਦੇ ਨੇ ਪੰਜਾਬ ਦੇ ਵਿੱਚ ਇੱਕ ਇੱਕ ਹਜ਼ਾਰ ਏਕੜ ਦੇ ਜਿਹੜੀ 7000 ਏਕੜ ਦੇ ਵਿੱਚ ਜਿਹੜੇ ਡੰਪ ਬਣਦੇ ਨੇ ਉਹੋ ਇਹੀ ਨੇ ਇਸ ਕਰਕੇ ਇਹ ਵਿਕਾਸ ਦਾ ਜਿਹੜਾ ਨਾਂ ਦੇ ਕੇ ਜਦੋਂ ਇਹ ਸਾਡੇ ਤੇ ਅਟੈਕ ਕਰਦੇ ਨੇ ਆ ਲੈ ਕੇ ਹੁੰਦੇ ਨੇ ਉਦੋਂ ਸਾਨੂੰ ਗੁੱਝਣਾ ਚਾਹੀਦਾ ਹੈ ਕਿ ਹਕੂਮਤਾਂ ਤੋਂ ਕੋਈ ਚਾਤ ਨਾ ਕਰੋ ਆਪਣੀ ਤਾਕਤ ਨੂੰ ਇਕੱਠੀ ਕਰੋ ਜਦੋਂ ਅਸੀਂ ਦਿੱਲੀੋਂ ਆਏ ਆ 19 ਤਰੀਕ ਦੇ ਐਲਾਨ ਤੋਂ ਬਾਅਦ ਸਾਡਾ ਡੈਂਸ ਸੀ ਵੀ ਜਿਹੜੀ ਆ ਕਿਸਾਨ ਤਾਕਤ ਹੈ ਇਹੋ ਜੀ ਤਾਕਤ ਹੈ ਕਿ ਨਾ ਇੱਕ ਧਰਮ ਦੀ ਹੈ ਨਾ ਇੱਕ ਜਾਤ ਦੀ ਹੈ ਨਾ ਇਹ ਕਿਸੇ ਪੋਲੀਟੀਕਲ ਪਾਰਟੀ ਦੀ ਹੈ ਇਹਨੇ ਦੀ ਕਾਮਯਾਬੀ ਦਾ ਕਾਰਨ ਇਹੀ ਰਿਹਾ ਕਿ ਜਾਤਾ ਧਰਮਾਂ ਤੋਂ ਤੇ ਪਾਰਟੀਆਂ ਤੋਂ ਉੱਤੇ ਉੱਠ ਕੇ ਇਹ ਕਾਮਨ ਮਿਨਿਮਮ ਦਾ ਪ੍ਰੋਗਰਾਮ ਤੇ ਇਕੱਠੀ ਹੋ ਕੇ ਇੱਕ ਹਿੰਦੁਸਤਾਨ ਦੀ ਹਕਾਕ ਘੰਕਾਰੀ ਹੋਈ ਹਕੂਮਤ ਨੂੰ ਮਜਬੂਰ ਕਰ ਦਿੰਦੀ ਹੈ ਕਿ ਉਸੇ ਪਾਰਲੀਮੈਂਟ ਦੇ ਵਿੱਚ ਜਿੱਥੇ ਇਹ ਕਾਨੂੰਨ ਪਾਸ ਹੋਇਆ ਉਹਨਾਂ ਹੱਥਾਂ ਨਾਲ ਹੀ ਵਾਪਸ ਲਿਆ ਜਾਵੇ ਇੱਡੀ ਵੱਡੀ ਨਿਮੋਸ਼ੀ ਰਾਹੇ ਬਦਲਾ ਲੈਣ ਵਾਸਤੇ ਕਿਸੇ ਹੱਦ ਤੱਕ ਵੀ ਉਤਰ ਸਕਦੇ ਨੇ ਇਹ ਸਾਨੂੰ ਧਿਆਨ ਚ ਰੱਖਣਾ ਚਾਹੀਦਾ 19 ਨਵੰਬਰ ਤੋਂ ਬਾਅਦ ਇਹਨੇ ਕਿਸਾਨ ਮੂਵਮੈਂਟ ਨੂੰ ਨਿਸ਼ਾਨਾ ਬਣਾਇਆ ਕਿਸੇ ਹੱਦ ਤੱਕ ਕਾਮਯਾਬੀ ਹੋਇਆ ਅਸੀਂ ਸਾਲ 6 ਮਹੀਨੇ ਕਿਵੇਂ ਕੱਢੇ ਆ ਸਾਨੂੰ ਪਤਾ ਅਸੀਂ ਐ ਪੀਐਸਕੇਮ ਦੇ ਵਿਕਾਰ ਨੂੰ ਬਚਾ ਕੇ ਕਿਵੇਂ ਰੱਖਿਆ ਇਹ ਸਾਨੂੰ ਵੀ ਪਤਾ ਹੈ ਪਰ ਸਾਨੂੰ ਜਿਹੜਾ ਹਿੱਸਾ ਸਾਥੀਆਂ ਦੇ ਨਾਲ ਹੈ ਉਹ ਗੱਲ ਇਸ ਤੋਂ ਅਣਜਾਣ ਹੈ ਕਿ ਸਾਡੇ ਪਾਟਕ ਦਾ ਦੁਸ਼ਮਣ ਨੂੰ ਕਿੰਨਾ ਫਾਇਦਾ ਹੁੰਦਾ ਹੈ ਸਾਡੇ ਕੱਠ ਦਾ ਦੁਸ਼ਮਣ ਨੂੰ ਕਿੰਨਾ ਨੁਕਸਾਨ ਹੁੰਦਾ ਹੈ ਇਹ ਅਨੋਨ ਨੇ ਉਸ ਗੱਲ ਤੋਂ ਉਹ ਤਾਕਤਾਂ ਜਿਹੜੀਆਂ ਤਾਕਤਾਂ ਨਹੀਂ ਚਾਹੁੰਦੀ ਆ ਕਿ ਕਿਰਤੀ ਲੋਕ ਸਿਰ ਜੋੜ ਕੇ ਸਾਰੀਆਂ ਗੱਲਾਂ ਛੱਡ ਕੇ ਇਕੱਠੇ ਹੋ ਕੇ ਹਕੂਮਤ ਨੂੰ ਚੈਲੰਜ ਕਰਨ ਇਹ ਗੱਲਾਂ ਹਕੂਮਤਾਂ ਨੂੰ ਵਾਰਾ ਨਹੀਂ ਖਾਂਦੀ ਇਸ ਕਰਕੇ ਅੱਜ ਦੇ ਜਿਹੜੇ ਗਾਦਰ ਪਾਰਟੀ ਦਾ ਸਥਾਪਨਾ ਦਿਵਸ ਇਹਨਤੇ ਲੋੜ ਸਾਨੂੰ ਇਸ ਗੱਲ ਦੀ ਹੈ ਕਿ ਆਪਾਂ ਸਿਰ ਜੋੜੀਏ ਕੰਨੇ ਹੁਣ ਆਪਾਂ ਨਹੀਂ ਕਿ ਮੋਦੀ ਹਕੂਮਤ ਦਾ ਇਹ ਨਿਸ਼ਾਨਾ ਹੈ ਕਿ ਮਜ਼ਦੂਰਾਂ ਨੂੰ ਛੋਡੇ ਨਾਲੋਂ ਦੂਰ ਕੀਤਾ ਜਾਵੇ ਸਾਨੂੰ ਲੜ ਮੰਣਣੀ ਚਾਹੀਦੀ ਹੈ ਇਹ ਗੱਲ ਕਿ ਸਾਨੂੰ ਉਹ ਸਾਰੇ ਹਿੱਸੇ ਜਿਹੜੇ ਇਹਨਾਂ ਨੀਤੀਆਂ ਤੋਂ ਪ੍ਰਭਾਵਿਤ ਨੇ ਜਿਹੜਿਆਂ ਨੇ ਇਹ ਨੀਤੀਆਂ ਨੂੰ ਘਰੋਂ ਵੇਖਰ ਕੀਤਾ ਹੋਇਆ ਜਿਹੜੇ ਇਹਨਾਂ ਨੀਤੀਆਂ ਕਰਕੇ ਖੁਦਕੁਸ਼ੀਆਂ ਕਰਦੇ ਨੇ ਉਹਨਾਂ ਸਾਰੇ ਹਿੱਸਿਆਂ ਦੀ ਸਾਰ ਲੈ ਕੇ ਉਹਨਾਂ ਨਾਲ ਹੱਥ ਮਿਲਾਉਣਾ ਚਾਹੀਦਾ ਤੇ ਉਹਨਾਂ ਨਾਲ ਇਕੱਠੇ ਹੋ ਕੇ ਸਾਨੂੰ ਸੰਘਰਸ਼ ਕਰਨ ਦਾ ਪੰਦਣਾ ਲੈਣਾ ਚਾਹੀਦਾ ਸਮਾਂ ਹੈ ਸਾਥੀਓ ਸਾਡੇ ਕੋਲੇ ਵਕਤ ਕਦੇ ਹੱਥ ਨਹੀਂ ਆਉਂਦਾ ਹੁੰਦਾ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਕਿਉਂਕਿ ਅਸੀਂ ਪਰਚੂਨ ਵਾਲਿਆਂ ਕੋਲੇ ਗਏ ਨਹੀਂ ਮਜ਼ਦੂਰਾਂ ਦੀ ਗੱਲ ਜ਼ਰੂਰ ਕਰਦੇ ਆਂ ਸੀ ਪਰ ਮਜ਼ਦੂਰਾਂ ਨਾਲ ਗਲਬੱਕੜੀ ਕਦੇ ਪਾਈ ਨਹੀਂ ਅਸੀਂ 22 ਤਰੀਕ ਨੂੰ ਉਹਨਾਂ ਦੀ ਕਾਲ ਹੈ 20 ਤਰੀਕ 20 ਦੀ ਕਾਲ ਤੇ ਅਸੀਂ ਨੇ ਸਯੁਕਤ ਮੋਰਚੇ ਵਾਲੇ ਸਾਥੀਆਂ ਦੇ ਵੀ ਉਸ ਦਿਨ ਕੋਈ ਐਕਸ਼ਨ ਕੱਲ ਵੀ ਮੀਟਿੰਗ ਚ ਦਿੱਲੀ ਦੇ ਵਿੱਚ ਪਾਸ ਹੋ ਗਿਆ ਤਸ਼ੀਲ ਪੱਧਰੇ ਕਰਨੇ ਆ ਜਲਾ ਪੱਧਰੇ ਕਰਨੇ ਆ ਤੇ ਕਿਵੇਂ ਉਹਨਾਂ ਨਾਲ ਕੋਆਰਡੀਨੇਟ ਕਰਨਾ ਉਹਦਾ ਫੈਸਲਾ ਅਸੀਂ ਕਰਨਾ ਬੈਠੇ ਤੇ ਸਾਨੂੰ ਮਜ਼ਦੂਰਾਂ ਨਾਲ ਵੀ ਗੱਲਬਾਤ ਪਾਉਣੀ ਚਾਹੀਦੀ ਹੈ ਛੋਟੀ ਇੰਡਸਟਰੀ ਉਹ ਇੰਡਸਟਰੀ ਦਾ ਉਹ ਹਿੱਸਾ ਜਿਹਦਾ ਮੈਂ ਜ਼ਿਕਰ ਕਰਕੇ ਗਿਆ ਵੀ ਪੰਜਾਬ ਦੇ ਵਿੱਚ 2 ਲੱਖ ਇੰਡਸਟਰੀ ਹੈ ਇਹ ਜਿਹੇ ਇੰਡਸਟਰੀ ਮਾਲਕ ਨੇ ਜਿਹੜੇ ਕਲਰਕ ਦਾ ਕੰਮ ਵੀ ਆਪ ਕਰਦੇ ਨੇ ਇਹ ਜਿਹੇ ਇੰਡਸਟਰੀ ਮਾਲਕ ਆਹਨੇ ਜਿਹੜੇ ਟੈਪੇਸਟਰੀ ਟੈਪੇਸਟਰੀ ਦਾ ਕੰਮ ਵੀ ਆਪ ਕਰਦੇ ਨੇ ਕਾਗਜ਼ ਤੇ ਕਟਲ ਕਟਾਉਣ ਦਾ ਕੰਮ ਵੀ ਆਪ ਕਰਦੇ ਨੇ ਉਹਨਾਂ ਨੂੰ ਵੀ ਇੰਡਸਟਰੀ ਕਿਹਾ ਜਾਂਦਾ ਤੇ ਉਹਨਾਂ ਨਾਲ ਵੀ ਸਾਨੂੰ ਗੱਲ ਪੱਕੜੀ ਪਾਉਣ ਦੀ ਲੋੜ ਹੈ ਤੇ ਇਹ ਮੈਂ ਤੁਹਾਨੂੰ ਵਧਾਈ ਦੇਣਾ ਆਪਣੇ ਦੇਸ਼ ਭਗਤ ਜਨਤਾ ਕਮੇਟੀ ਨੂੰ ਕਿ ਤੁਸੀਂ ਸਾਨੂੰ ਆਪਣੀਆਂ ਗੱਲਾਂ ਦਾ ਜ਼ਿਕਰ ਕਰਨ ਵਾਸਤੇ ਮੌਕਾ ਦਿੱਤਾ ਤੇ ਇਹ ਜੇ ਪ੍ਰਣਾਲੀ ਕਰਦੇ ਰਹੋ ਜੇ ਸੈਮੀਨਾਰ ਕਰਦੇ ਰਹੋ 4 ਤਰੀਕ ਨੂੰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਛੋਟੀ ਸੰਤ ਵਾਲਿਆਂ ਨੂੰ ਪਰਚੂਨ ਖੇਤਰ ਵਾਲਿਆਂ ਨੂੰ ਤੇ ਹੋਰ ਹਿੱਸਿਆਂ ਨੂੰ ਬੁਲਾ ਕੇ ਅਸੀਂ ਜਿਹੜਾ ਅਗਲਾ ਕੋਈ ਐਕਸ਼ਨ ਉਹਨਾਂ ਨਾਲ ਸਾਂਝਾ ਪਲਾਨ ਕਰ ਸਕੀਏ ਤੁਹਾਡਾ ਬਹੁਤ ਬਹੁਤ ਧੰਨਵਾਦ